ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਪਿਆਰੀ ਤੇ ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਡਿਮਾਂਡ ਇਹਨਾਂ ਸੂਟਾਂ ਦੀ ਤਾਂ ਰਹਿੰਦੀ ਹੈ ਜੀ, ਕਿਉਂਕਿ ਇਹਨਾਂ ਨੂੰ ਕਾਫੀ ਦੂਰੋਂ ਦੂਰੋਂ ਕਲਾਇੰਟਾਂ, ਜਦੋਂ ਅਸੀਂ ਹੁਣ ਲਗਾਈ ਸੀਗੀ ਐਗਜ਼ੀਬਿਸ਼ਨ, ਤਾਂ ਉਹਦੇ ਵਿੱਚੋਂ ਵੀ ਕਾਫੀ ਜਣਿਆਂ ਨੇ ਮਤਲਬ ਸਪੈਸ਼ਲੀ ਇਹ ਵਾਲੇ ਸੂਟ ਮੰਗਵਾਏ ਤੇ ਬਹੁਤ ਜ਼ਿਆਦਾ ਇਹਨਾਂ ਦਾ ਸਾਨੂੰ ਰਿਸਪੌਂਸ ਸੀਗਾ ਸੂਟਾਂ ਦਾ। ਮੈਂ ਜਿਹੜੇ ਘਰ ਬੈਠੇ ਨੇ, ਨਹੀਂ ਆ ਸਕੇ ਸੰਡੇ ਵਾਲੇ ਦਿਨ, ਬਾਰਿਸ਼ ਨੇ ਰੋਕ ਲਈ, ਉਹਨਾਂ ਵਾਸਤੇ ਸੂਟ ਲੈ ਕੇ ਆਈ ਹਾਂ। ਤਕਰੀਬਨ ਇਹ ਦੋ ਤਰ੍ਹਾਂ ਦਾ ਸਟੱਫ ਦਵਾਂਗੇ, ਪ੍ਰਿੰਟਡ ਵਿੱਚ ਹੋਣਗੇ ਜੀ ਸਾਰੇ ਸੂਟ, ਜਾਰਜੈਟ ਵਿਦ ਆਰੀ ਵਰਕ ਦੇ ਨਾਲ ਰਹਿਣਗੇ। ਪੈਂਤੀ ਸੌ ਵਾਲਾ ਸੂਟ ਅਸੀਂ ਤੁਹਾਨੂੰ ਬੱਤੀ ਸੌ 'ਚ ਦਵਾਂਗੇ। ਤੇ ਇੱਕ ਹੈਗੇ ਨੇ ਜੀ ਟੈਬੀ, ਕਾਟਨ ਟੈਬੀ ਦੇ ਸੂਟ, ਉਹ ਹੈਗੇ ਨੇ ਜੀ ਆਪਣੇ ਛੱਬੀ ਸੌ ਦੇ। ਠੀਕ ਹੈ ਜੀ, ਦੋਨੋਂ ਹੀ ਸੂਟ, ਮਤਲਬ ਦੋਨੋਂ ਹੀ ਤਰ੍ਹਾਂ ਦਾ ਸਟੱਫ ਆ ਤੇ ਦੋਨ ਦੋ ਹੀ ਪ੍ਰਾਈਸ ਮੈਂ ਤੁਹਾਨੂੰ ਦੱਸਤੇ ਆ। ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਉਹ ਉਹਦੀ ਪਿਕ ਸੈਂਡ ਕਰ ਸਕਦੇ ਹੋ। ਨੰਬਰ ਹੈਗਾ ਬੁਕਿੰਗ ਲਈ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਤੁਸੀਂ ਮੈਨੂੰ ਸੂਟ ਜਿਹੜਾ ਵੀ ਪਸੰਦ ਆ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਪਿਓਰ ਵਾਲੀ ਜਾਰਜੈਟ ਆ ਜੀ, ਸਾਰਾ ਫਰੰਟ ਬੈਕ ਤੇ ਆਰੀ ਦਾ ਵਰਕ ਹੈ ਇਸ ਤੇ। ਠੀਕ ਹੈ ਜੀ, ਕੋਈ ਇਹਨਾਂ 'ਚ ਕਾਪੀ ਨਹੀਂ ਆ, ਕੋਈ ਸਿੰਥੈਟਿਕ ਨਹੀਂ ਆ। ਟੈਬੀ ਵੀ ਤੁਹਾਨੂੰ ਮਿਲ ਜਾਏਗੀ ਜੀ, ਹਜ਼ਾਰ ਬਾਰਾਂ ਸੌ ਤੱਕ ਮਿਲ ਜਾਏਗੀ, ਪਰ ਸਾਡੀ ਟੈਬੀ ਜਿਹੜੀ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਆ, ਕੋਈ ਵੀ ਉਹਨਾਂ 'ਚ ਸਿੰਥੈਟਿਕ ਟੱਚ ਨਹੀਂ ਹੈਗਾ। ਇਹਨਾਂ ਦੇ ਨਾਲ ਤੁਹਾਨੂੰ ਕਰੇਪ ਦੀ ਤਿੰਨ ਮੀਟਰ ਦੀ ਸਲਵਾਰ ਮਿਲੇਗੀ, ਪਲੱਸ ਜਾਰਜੱਟ ਦਾ ਹੀ ਬਹੁਤ ਪਿਆਰਾ ਪ੍ਰਿੰਟਡ ਦੁਪੱਟਾ। ਦੁਪੱਟੇ ਤੁਹਾਨੂੰ ਲੰਮੇ ਚੌੜੇ ਮਿਲ ਜਾਣਗੇ ਜੀ। ਠੀਕ ਹੈ, ਬੰਬਰ ਜਾਰਜੱਟ ਆ, ਬਿਲਕੁਲ ਲਾਈਟ weight ਦੁਪੱਟਾ ਰਹੇਗਾ ਇਹਨਾਂ ਦਾ। ਕਲਰ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਨੂੰ ਕੀ ਕੀ ਦੇ ਰਹੇ ਹਾਂ ਅਸੀਂ, ਕਿੰਨੇ ਪਿਆਰੇ ਕੰਟਰਾਸਟ ਕਲਰ ਦੇ ਰਹੇ ਹਾਂ। ਇਹ ਦੇਖੋ, ਸਕਿਨ ਕਲਰ ਦੇ ਉੱਪਰ ਬਹੁਤ ਸੋਹਣੀ ਪ੍ਰਿੰਟਿੰਗ ਆ, ਸਾਰੇ ਦੇ ਉੱਪਰ ਵਰਕ ਹੈ ਜੀ। ਇਹ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਨੈਕਸਟ ਪ੍ਰਿੰਟ ਹੈ। ਇਹ 'ਚ ਤੁਹਾਨੂੰ ਸਾਰੇ ਤਰ੍ਹਾਂ ਦੇ ਕਲਰ ਵੀ ਮਿਲ ਜਾਣਗੇ, ਲਾਈਟ ਡਾਰਕ, ਤੇ ਪ੍ਰਿੰਟ ਵੀ ਮਿਲ ਜਾਣਗੇ ਵੱਡੇ ਛੋਟੇ ਸਾਰੇ। ਪਿਓਰ ਜਾਰਜੱਟ ਦੇ ਸੂਟ ਨੇ, ਬੱਤੀ ਸੌ ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਕਰੇਪ ਦੀਆਂ ਸਲਵਾਰਾਂ ਨੇ ਤਿੰਨ ਤਿੰਨ ਮੀਟਰ ਦੀਆਂ। ਸਲਵਾਰ ਸੂਟ ਬਣਾ ਲਓ ਜਾਂ ਫਿਰ ਤੁਸੀਂ ਫਰੋਕ ਸੂਟ ਬਣਾ ਲਓ, ਉਹ ਤੁਹਾਡੀ ਚੁਆਇਸ ਹੈ। ਅਸੀਂ ਜ਼ਿਆਦਾਤਰ ਇਹਨਾਂ ਸੂਟਾਂ ਦੇ ਫਰੋਕ ਸੂਟ ਬਣਾਏ ਹੋਏ ਆ। ਠੀਕ ਹੈ ਜੀ, ਕਲਰ ਤਾਂ ਬਹੁਤ ਸੋਹਣੇ ਸੋਹਣੇ ਆ। ਇਹ ਪਰਪਲ ਵਾਈਨ ਜਿਹਾ ਸ਼ੇਡ ਆ ਜਾਂਦਾ ਹੈ, ਬੈਂਗਣੀ ਜਿਹਾ ਕਲਰ। ਦੁਪੱਟੇ ਵੀ ਸੇਮ ਪਿਓਰ ਬੰਬਰ ਦੇ ਨੇ ਇਹਨਾਂ ਦੇ ਵਿੱਚ। ਸਲਵਾਰਾਂ ਦੇ ਕਲਰ ਤੁਹਾਨੂੰ ਨਵੇਂ ਨਵੇਂ ਜਿਹੇ ਦੇਖਣ ਨੂੰ ਮਿਲਣਗੇ ਜੀ। ਦੇਖੋ ਕਿੰਨਾ ਪਿਆਰਾ ਕਲਰ ਆ, ਨਾ ਲਾਈਟ ਆ ਨਾ ਡਾਰਕ ਆ।
ਪ੍ਰਾਈਸ ਹੈਗਾ ਜੀ ਬੱਤੀ ਸੌ, ਪੈਂਤੀ ਸੌ ਵਾਲੇ ਸੂਟ ਨੇ ਸਾਰੇ, ਤੁਹਾਨੂੰ ਬੱਤੀ ਸੌ ਚ ਦੇ ਰਹੇ ਹਾਂ। ਸ਼ਿਪਿੰਗ ਅਲੱਗ ਤੋਂ ਰਹੇਗੀ। ਮੈਂ ਹਰੇਕ ਵੀਡੀਓ 'ਚ ਰਿਕੁਐਸਟ ਕਰਦੀ ਹਾਂ, ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਤੁਸੀਂ ਸ਼ਿਪਿੰਗ ਨਾਲ ਉਸ ਟਾਈਮ ਹੀ ਵਿਦ ਪੇ ਕਰਿਆ ਕਰੋ, ਕਿਉਂਕਿ ਦੋ ਦੋ ਐਂਟਰੀਆਂ ਨਾ ਪਵਾਓ ਜੀ। ਰਿਕੁਐਸਟ ਆ ਸਾਰਿਆਂ ਲਈ। ਇਹ ਬਹੁਤ ਸੋਹਣਾ ਸ਼ੇਡ ਆ, ਲਾਈਟ ਜਿਹਾ ਕਲਰ ਆ। ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਲਾਈਟ ਡਾਰਕ ਪ੍ਰਿੰਟ ਜਿਹਦੇ ਬਹੁਤ ਸੋਹਣੇ ਰਹਿਣਗੇ। ਕਲਰ ਪ੍ਰਿੰਟ ਤਾਂ ਬਹੁਤ ਪਿਆਰੇ ਪਿਆਰੇ ਆ। ਦੇਖੋ, ਲਾਈਟ ਮਹਿੰਦੀ ਜਿਹਾ ਕਲਰ ਕਿੰਨਾ ਸੋਹਣਾ ਹੈ। ਠੀਕ ਹੈ ਜੀ, ਇਹ ਸਾਰੇ ਸੂਟ ਨੇ। ਇਹਦੇ ਵਿੱਚ ਹਲੇ ਅਸੀਂ ਤੁਹਾਨੂੰ ਹੋਰ ਵੀ ਦਿਖਾਣੇ ਆ। ਜੋਰਜੱਟ ਦੇ ਉੱਪਰ, ਪਿਓਰ ਵਾਲੀ ਜੋਰਜੱਟ ਆ, ਬਿਲਕੁਲ ਸੌਫਟ ਦੇ ਉੱਪਰ ਆ ਜੀ। ਇਹ ਆਰੀ ਦਾ ਵਰਕ ਹੈ ਫਰੰਟ ਬੈਕ ਸਾਰਿਆਂ ਤੇ। ਪੈਂਤੀ ਸੌ ਵਾਲਾ ਸੂਟ ਸੀਗਾ, ਕਿਉਂਕਿ ਅਸੀਂ ਡਿਸਕਾਊਂਟ ਲਗਾਏ ਸੀਗੇ ਉੱਥੇ ਸਾਰੇ ਹੀ ਸੂਟ ਸੇ ਜਿੰਨੇ ਵੀ ਅਸੀਂ ਲੈ ਕੇ ਗਏ ਤੇ, ਤਾਂ ਉਹੀ ਡਿਸਕਾਊਂਟ ਤੇ ਤੁਹਾਨੂੰ ਹੁਣ ਇਹ ਵਾਲੇ ਸੂਟ ਦੇ ਰਹੇ ਹਾਂ। ਨਿਓਨ ਸ਼ੇਡ ਆ ਜੀ, ਬਹੁਤ ਪਿਆਰਾ ਕਲਰ ਆ। ਇਹ ਆ ਜਾਏਗਾ ਇਹਦੇ ਵਿੱਚ ਨਵਾਂ ਜਿਹਾ ਕਲਰ ਆ, ਬਿਲਕੁਲ ਨਵਾਂ ਜਿਹਾ ਸ਼ੇਡ, ਪਰਪਲ ਜੀ ਟੋਨ ਤੇ ਆ ਜਾਂਦਾ ਏ। ਦੇਖੋ ਕਲਰ, ਕੋਈ ਵੀ ਏਜ ਪਾ ਸਕਦੇ ਆ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ। ਬਹੁਤ ਪਿਆਰੇ ਪਿਆਰੇ ਜਿਹੇ ਪ੍ਰਿੰਟ ਹੈ ਇਹਨਾਂ ਦੇ। ਕਿੰਨਾ ਸੋਹਣਾ ਕਲਰ ਆ ਸਕਿਨ ਦੇ ਉੱਪਰ, ਕਲਰ ਕੰਟਰਾਸਟ ਹੀ ਬਹੁਤ ਪਿਆਰਾ। ਨੈਕਸਟ ਦੇ ਰਹੇ ਹਾਂ ਜੀ ਲਾਈਟ ਗ੍ਰੇ ਸਟੋਨ ਦੇ ਉੱਪਰ। ਇਹ ਸੂਟ ਮੇਰੇ ਕੋਲ ਕਾਫੀ ਵਾਰੀ ਆ ਚੁੱਕਿਆ ਔਰ ਸਾਰੇ ਇਹਨੂੰ ਬਹੁਤ ਪਸੰਦ ਕਰਦੇ ਆ। ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਇਸ ਪ੍ਰਿੰਟ ਦੀਆਂ ਵੀ, ਕਿਉਂਕਿ ਲਾਈਟ ਡਾਰਕ ਦਾ ਕਲਰ ਕੰਟਰਾਸਟ ਜਿਹਾ ਬਹੁਤ ਸੋਹਣਾ ਹੈ। ਦੇਖੋ ਜੀ, ਵੱਡੇ ਵੱਡੇ ਪ੍ਰਿੰਟ ਦੇ ਵਿੱਚ ਇਹ ਪੀਚ ਕਲਰ ਦੇ ਉੱਪਰ ਸਲਵਾਰ ਆ, ਲਾਈਟ ਪੀਚ ਜਿਹੜਾ ਵਾਈਟ ਲਾਈਟ ਪੀਚ ਜਿਹਾ ਹੁੰਦਾ, ਮਤਲਬ ਪੀਚ ਟੋਨ ਦੇ ਉੱਪਰ। ਠੀਕ ਹੈ ਜੀ, ਤੇ ਲਾਸਟ ਪੀਸ ਰਹਿ ਗਿਆ ਆਪਣੇ ਕੋਲ ਇਹਦੇ ਵਿੱਚ ਇਸ ਸਟੱਫ ਦੇ ਉੱਪਰ ਇਹ ਵਾਲਾ। ਠੀਕ ਹੈ, ਇਹ ਥੋੜਾ ਬੇਜ ਸਾਈਡ ਨੂੰ ਆ ਜਾਂਦਾ ਜੇ, ਬੇਜ ਟੋਨ ਦੇ ਉੱਪਰ। ਇਹ ਸਾਰੇ ਸੂਟ ਹੈਗੇ ਨੇ ਜੀ ਜਿਹੜੇ ਹੁਣ ਤੱਕ ਤੁਹਾਨੂੰ ਪ੍ਰਿੰਟ ਦਿਖਾਏ ਆ, ਪਿਓਰ ਜਾਰਜੱਟ ਦੇ ਸੂਟ, ਬੱਤੀ ਸੌ ਪ੍ਰਾਈਸ ਆ। ਹੁਣ ਤੁਹਾਨੂੰ ਦੇ ਰਹੇ ਆ ਜੀ ਅਸੀਂ ਟੈਬੀ ਕਾਟਨ ਦੇ ਉੱਪਰ। ਟੈਬੀ ਦੇ ਸੂਟ ਆ, ਟੈਬੀ ਮਸਲੀਨ ਵੀ ਕਹਿ ਸਕਦੇ ਹੋ, ਟੈਬੀ ਕਾਟਨ ਵੀ ਕਹਿ ਸਕਦੇ ਹੋ, ਕਿਉਂਕਿ ਲਾਈਨਿੰਗ ਲਾ ਕੇ ਤਾਂ ਬਣਨੇ ਹੀ ਆ, ਪਰ ਸਟੱਫ ਇੰਨਾ ਕੁ ਸੌਫਟ ਆ ਇਹਨਾਂ ਦਾ, ਕੋਈ ਸਿੰਥੈਟਿਕ ਨਹੀਂ ਹੈਗਾ। ਪ੍ਰਾਈਸ ਹੈਗਾ ਜੀ ਛੱਬੀ ਸੌ ਪੰਜਾਹ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਪ੍ਰਿੰਟਿੰਗ ਤੁਸੀਂ ਦੇਖਦੇ ਰਹੋ, ਫੁੱਲ ਬ੍ਰਾਂਡਡ ਪੀਸ ਨੇ ਜੀ ਸਾਰੇ।
ਇਹਨਾਂ ਦੇ ਨਾਲ ਮਸਲੀਨ ਦੀਆਂ ਸਲਵਾਰਾਂ ਤੇ ਟੈਬੀ ਮਸਲੀਨ ਦੇ ਹੀ ਹੈਗੇ ਨੇ ਜੀ ਦੁਪੱਟੇ। ਦੁਪੱਟੇ ਤੁਹਾਨੂੰ ਲੰਮੇ ਚੌੜੇ ਮਿਲ ਜਾਣਗੇ। ਇੱਕ ਦੁਪੱਟਾ ਖੋਲ ਕੇ ਦਿਖਾਤਾ, ਪੂਰਾ ਲੈਂਥ ਵੀ ਇੱਥੇ ਇਹਨਾਂ ਦੀ ਪੂਰੀ ਆ ਜੀ। ਛੱਬੀ ਸੌ ਪੰਜਾਹ ਹੈਗਾ ਪ੍ਰਾਈਸ। ਹੁਣ ਤੁਸੀਂ ਦੇਖਣੇ ਇਹਨਾਂ ਦੇ ਸਿਰਫ ਕਲਰ ਤੇ ਪ੍ਰਿੰਟ। ਇਹ ਹੈਗੇ ਨੇ ਜੀ ਇਹਨਾਂ ਦੇ ਪ੍ਰਿੰਟ। ਕਲਰ ਪ੍ਰਿੰਟ ਦੇਖੋ ਜੀ ਸਾਰੇ, ਇੱਕ ਤੋਂ ਸੋਹਣਾ ਇੱਕ ਪ੍ਰਿੰਟ ਆ। ਜਿਹੜਾ ਵੀ ਪ੍ਰਿੰਟ ਦੇਖੋਗੇ ਉਹੀ ਸੋਹਣਾ ਪ੍ਰਿੰਟ ਆ, ਉਹੀ ਸੋਹਣਾ ਕਲਰ ਆ। ਤੁਹਾਡੇ ਕਮੈਂਟ ਹੁੰਦੇ ਨੇ ਜੀ, ਦਿਲ ਕਰਦਾ ਕਿਹੜਾ ਲਈਏ ਕਿਹੜਾ ਛੱਡੀਏ। ਅੱਜ ਵਾਕਈ ਉਹ ਵਾਲੇ ਆ, ਕਲਰ ਪ੍ਰਿੰਟ ਸੱਚੀ ਨੂੰ ਚੁਆਇਸ ਕਰਨੀ ਔਖੀ ਹੋਈ ਵੀ ਆ। ਮੈਨੂੰ ਸਾਰੇ ਪ੍ਰਿੰਟ ਆਪਣੇ ਆਪ ਨੂੰ ਵੀ ਪਰਸਨਲੀ ਬਹੁਤ ਸੋਹਣੇ ਲੱਗਦੇ ਆ। ਸਟੱਫ ਤਾਂ ਫਾਈਨ ਹੈਗਾ ਹੀ ਆ, ਬਹੁਤ ਸੋਹਣਾ। ਦੇਖੋ ਜੀ ਸੂਟ ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ ਕਲਰ ਦੇ ਵਿੱਚ, ਠੀਕ ਹੈ। ਇਹ 'ਚ ਵੀ ਸੇਮ ਕਲਰ ਦੀ ਸਲਵਾਰ ਆ। ਦੋ ਕੀ ਤੁਹਾਨੂੰ ਤਿੰਨ ਹੀ ਸੂਟ ਮਿਲ ਜਾਣਗੇ ਜੀ। ਕਿਸੇ ਨੂੰ ਇਹ ਕਲਰ ਪਸੰਦ ਆ, ਸੇਮ ਸੇਮ ਸੂਟ ਪਾਣੇ ਆ ਤਾਂ ਤੁਸੀਂ ਤਿੰਨ ਸੂਟ ਵੀ ਲੈ ਸਕਦੇ ਹੋ। ਇਹ ਪਿਓਰ ਟੈਬੀ ਕਾਟਨ, ਟੈਬੀ ਮਸਲੀਨ, ਕਿਉਂਕਿ ਇਹਨੂੰ ਕਾਟਨ ਤਾਂ ਕਹਿੰਦੀ ਆ ਮੈਂ, ਇਹਦੇ ਵਿੱਚ ਸਿੰਥੈਟਿਕ ਨਹੀਂ ਹੈਗਾ ਜੀ, ਮਸਲੀਨ, ਟੈਬੀ ਮਸਲੀਨ ਆ ਵੈਸੇ। ਇਹ ਲੰਮੇ ਚੌੜੇ ਜਿਹੇ ਦੁਪੱਟੇ ਨੇ, ਮਸਲੀਨ ਦੀਆਂ ਸਲਵਾਰਾਂ ਇਹਨਾਂ ਦੇ ਨਾਲ। ਕਲਰ ਪ੍ਰਿੰਟ ਤੁਹਾਡੇ ਸਾਹਮਣੇ ਨੇ, ਠੀਕ ਹੈ ਜੀ। ਦੇਖਿਓ ਕਲਰ ਇਹਦਾ ਸੂਟ ਦਾ, ਪ੍ਰਿੰਟ ਵੀ ਦੇਖੋ ਤੇ ਕਲਰ ਵੀ ਦੇਖੋ। ਛੱਬੀ ਸੌ ਪੰਜਾਹ ਹੈਗਾ ਜੀ ਪ੍ਰਾਈਸ, ਸ਼ਿਪਿੰਗ ਚਾਰਜੇਸ ਅਲੱਗ ਤੋਂ ਲੱਗਣਗੇ। ਪੰਜਾਬ ਦੇ ਵਿੱਚ ਅੱਸੀ ਰੁਪਏ ਨੇ, ਬਾਕੀ ਤੁਹਾਡੇ ਏਰੀਏ ਦੇ ਅਕੋਰਡਿੰਗ ਆ ਜਾਂਦੇ ਨੇ, ਠੀਕ ਹੈ ਜੀ। ਇਹ ਵੀ ਕਲਰ ਗੋਲਡਨ ਜਿਹਾ ਸ਼ੇਡ ਆ, ਬਹੁਤ ਸੋਹਣਾ ਪ੍ਰਿੰਟ ਆ। ਗ੍ਰੇ ਸਟੋਨ ਦੇ ਉੱਪਰ ਬਹੁਤ ਵਾਰ ਆ ਚੁੱਕਿਆ ਵਾਲਾ ਸੂਟ ਮੇਰੇ ਕੋਲ, ਕਾਫੀ ਵਾਰੀ ਆ ਚੁੱਕਿਆ ਇਹੀ ਕਲਰ ਇਹੀ ਪ੍ਰਿੰਟ।
ਛੱਬੀ ਸੌ ਪੰਜਾਹ ਹੈਗਾ ਜੀ ਇਹਨਾਂ ਦਾ ਪ੍ਰਾਈਸ, ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਸੇਮ ਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲ ਜਾਏਗਾ, ਹਲਕਾ ਜਿਹਾ ਪ੍ਰਿੰਟ ਦਾ ਫਰਕ ਆ। ਠੀਕ ਹੈ ਜੀ, ਇਹਦੇ ਨਾਲ ਇਹ ਸਲਵਾਰ ਆ। ਇਹ ਦੇਖੋ ਪ੍ਰਿੰਟ, ਕੋਈ ਵੀ ਪ੍ਰਿੰਟ ਇਦਾਂ ਦਾ ਨਹੀਂ ਹੈਗਾ ਵੀ ਜਿਹਨੂੰ ਆਪਾਂ ਕਹੀਏ ਇਹ ਨਹੀਂ ਸੋਹਣਾ, ਇਹ ਸੋਹਣਾ। ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਨੇ। ਤੁਸੀਂ ਇਹਨਾਂ ਦੀ ਫਰੋਕ ਸਟਾਈਲ 'ਚ ਬਣਾ ਸਕਦੇ ਹੋ ਜਾਂ ਫਿਰ simple suit, Patiala suit, straight salwar ਦੇ ਨਾਲ ਕੁੜਤਾ ਸਟਾਈਲ 'ਚ, ਜਿੱਦਾਂ ਮਰਜ਼ੀ ਤੁਸੀਂ ਸਟਿਚਿੰਗ ਕਰਵਾ ਲਓ, ਉਹ ਤੁਹਾਡੇ ਤੇ ਡਿਪੈਂਡ ਆ। ਲੇਸਿਸ ਲਾ ਕੇ ਬਣਵਾ ਲਓ ਜੀ, ਅਗਰ ਟ੍ਰੈਂਡ 'ਚ ਜਾਣਾ, ਸਲਵਾਰ ਨੂੰ ਵੀ ਲਗਵਾ ਲਓ ਤੇ ਸ਼ਰਟ ਨੂੰ ਵੀ। ਦੇਖਿਓ ਕਲਰ ਪ੍ਰਿੰਟ ਇਸ ਸੂਟ ਦਾ ਵੀ। ਲਓ ਜੀ, ਕਲਰ ਕਿੰਨਾ ਸੋਹਣਾ ਪ੍ਰਿੰਟ ਆ। ਦੇਖੋ ਜੀ ਕਲਰ ਪ੍ਰਿੰਟ। ਟੈਬੀ ਦੇ ਸੂਟ ਨੇ ਜੀ ਸਾਰੇ, ਟੈਬੀ ਕਾਟਨ ਦੇ ਵਿੱਚ ਇੱਕ ਐਦਾਂ ਲਾਈਨਿੰਗ ਹੁੰਦੀ ਆ, ਹਲਕੀ ਜਿਹੀ ਲਾਈਨਿੰਗ ਆ, ਠੀਕ ਹੈ। ਲਾਈਨ ਦੇ ਵਿੱਚ ਬਣਿਆ ਹੁੰਦਾ ਸੂਟ ਇਹ, ਸੌਫਟ ਸਟੱਫ ਹੁੰਦੇ, ਇਹਦੀ ਤੁਸੀਂ ਵਰਕ ਵੀ ਕਰਾ ਸਕਦੇ ਹੋ, ਕੱਪੜਾ ਕਾਫੀ ਅੱਛਾ ਹੁੰਦਾ ਹੈ। ਤੇ ਬਾਕੀ ਸਲਵਾਰ ਦੇ ਨੀਚੇ ਲਾਈਨਿੰਗ ਲਗਾਉਣੀ ਤੁਹਾਡੀ ਚੁਆਇਸ ਆ, ਸ਼ਰਟ ਦੇ ਨੀਚੇ ਲੱਗੇਗੀ ਲਾਈਨਿੰਗ। ਠੀਕ ਹੈ ਜੀ, ਛੱਬੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ ਤੇ ਸ਼ਿਪਿੰਗ ਰਹੇਗੀ ਅਲੱਗ ਤੋਂ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਤੁਹਾਡਾ ਬਹੁਤ ਸਾਰਾ ਪਿਆਰ ਆ ਮੇਰੇ ਨਾਲ, ਬਹੁਤ ਵਧੀਆ, ਮਤਲਬ ਕਿ ਆਸ਼ੀਰਵਾਦ ਵੀ ਇਦਾਂ ਹੁੰਦਾ ਕਿ ਤੁਹਾਡੇ ਕਮੈਂਟਾਂ 'ਚ ਸਾਫ਼ ਝਲਕਦਾ। Thank you, ਸਭ ਦਾ ਦਿਲੋਂ ਧੰਨਵਾਦ। ਵੀਡੀਓ ਦੇਖਣ ਲਈ ਵੀ thank you so much.